ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Batth dairy farm ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਪਹੁੰਚੇ ਆ ਪਿੰਡ ਅਠਵਾਲ, ਰਾਣੇ ਵੀਰ ਕੋ ਪਹੁੰਚੇ ਆ ਤੇ ਇੱਕੋਂ ਵੀਰ ਕੋ ਝੋਟੀਆਂ ਵਾ, ਪੰਜ ਛੇ ਝੋਟੀਆਂ ਸੇਲ ਆ ਤੇ ਦੋ ਗਾਈਆਂ ਵਾ, ਬਹੁਤ ਬਹੁਤ ਜ਼ਿਆਦੀਆਂ ਚੰਗੀਆਂ ਵਾ ਝੋਟੀਆਂ। ਕੋਹ ਰਾਤ ਦੀਆਂ ਲੱਥੀਆਂ ਵੀ ਆ ਬਾਈ ਕੋਲੋਂ, ਕੋਹ ਬੂਰੀ ਆ, ਕੋਈ ਨੀਲੀ ਆ, ਮੋਹਰਾ ਦੀਆਂ ਵੀ ਹੈਗੀਆਂ ਵਾ। ਤੇ ਆਜੋ ਵੀਰ ਨਾਲ ਕਰਦੇ ਆ ਗੱਲਬਾਤ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਠ ਸਾਹਿਬ।
ਹੋਰ ਸੁਣਾਓ, ਕੀ ਹਾਲ ਜੀ?
ਬਸ ਕਿਰਪਾ ਜੀ ਗੁਰੂ ਰਾਮਦਾਸ ਪਾਤਸ਼ਾਹ ਦੀ ਬਹੁਤ ਬਹੁਤ।
ਚਲੋ ਕਿਰਪਾ ਚਾਹੀਦੀ ਮਾਲਕ ਦੀ ਜੀ।
ਹਾਂਜੀ।
ਹੋਰ ਅੱਜ ਕਿੰਨੀਆਂ ਝੋਟੀਆਂ ਜੀ?
ਨਗ ਤੇ ਬਾਠ ਸਾਹਿਬ ਇਧਰਲੀ ਸਾਈਡ ਤੇ ਛੇ ਸੱਤ ਹੀ ਤੇ ਤਿੰਨ ਝੋਟੀਆਂ ਵੇਗੀਆਂ ਵਾ, ਦੋ ਵਹਿੜਾਂ ਪਾ ਦਾਂਗੇ ਤੇ ਚਾਰ ਝੋਟੀਆਂ ਪਾਵਾਂਗੇ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ ਜੀ।
ਤੇ ਮਾਲ ਆਪਣੇ ਕੋਲ ਛੇ ਸੱਤ ਝੋਟੀਆਂ ਹੋਰ ਵੀ ਆਈਆਂ ਰਾਤ ਦੀਆਂ, ਤੇ ਉਹ ਦੂਜੀ ਵੀਡੀਓ 'ਚ ਪਾਵਾਂਗੇ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਬਹੁਤ ਬਹੁਤ ਚੰਗੀਆਂ ਝੋਟੀਆਂ ਵੀ।
ਹਾਂਜੀ, ਬਹੁਤ ਬਹੁਤ ਟੌਪ ਕੁਆਲਿਟੀ ਦੀਆਂ ਨੀਲੀ ਰਾਵੀ ਬੂਰੀ ਭੈਣ ਭਰਾਵਾਂ ਦੀ ਡਿਮਾਂਡ ਸੀ।
ਹਾਂਜੀ ਹਾਂਜੀ।
ਪਿਛਲੀ ਵਾਰੀ ਵੀ ਦੋਵਾਂ ਤਿੰਨਾਂ ਵੀਰਾਂ ਨੇ ਫੋਨ ਕੀਤਾ ਵੀ ਨੀਲੀ ਰਾਵੀ ਤੇ ਬੂਰੀ ਸਾਨੂੰ ਜ਼ਰੂਰ ਲਿਆ ਕੇ ਦਿਓ।
ਹਾਂਜੀ ਹਾਂਜੀ।
ਲਿਆ ਕੇ ਦਿੱਤੀਆਂ ਵਾ ਦੋ ਝੋਟੀਆਂ, ਤਿੰਨ ਮੋਹਰਾਂ ਦੀਆਂ ਵੀ ਆਈਆਂ, ਬਹੁਤ ਬਹੁਤ ਚੰਗੀਆਂ।
ਹਾਂਜੀ ਹਾਂਜੀ। ਪਿੰਡ ਦੱਸ ਦੇ ਤੇ ਨੰਬਰ ਦੱਸ ਦੇ ਇੱਕ ਵਾਰੀ।
ਪਿੰਡ ਨੰਬਰ ਆਪਣਾ ਸਤਾਨਵੇਂ ਸੱਤ ਸਤਾਨਵੇਂ ਚੌਦਾਂ ਤਿੰਨ ਚਾਲੀ, ਪਿੰਡ ਅਠਵਾਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ।
ਹਾਂਜੀ ਹਾਂਜੀ। ਠੀਕ ਹੈ ਜੀ, ਠੀਕ।
ਹਾਂਜੀ ਹਾਂਜੀ।
ਤੇ ਕਰੀਏ ਚਾਲੂ ਜੀ? ਇਹ ਵੱਛੀ ਇਹ ਕਿੱਦਾਂ ਜੀ?
ਇਹ ਬਾਠ ਸਾਹਿਬ ਪਹਿਲਾ ਸੂਆ ਵਾ ਤੇ ਚਵਾਂ ਪੰਜਾਂ ਮਹੀਨਿਆਂ ਦੀ ਸੂਈ ਆ ਤੇ ਅੱਠ ਕਿਲੋ ਦੁੱਧ ਆ, ਹਾ ਵੱਛੀ ਆ ਮਗਰ ਜਰਸੀ।
ਹਾਂਜੀ। ਅੱਠ ਕਿਲੋ ਦੁੱਧ ਤੇ ਕਿੰਨੇ ਚਿਰ ਦੀ ਸੂਈ ਹੋਊਗੀ?
ਇਹ ਪੰਜਾਂ ਮਹੀਨਿਆਂ ਦੀ,
ਪੰਜਾਂ ਮਹੀਨਿਆਂ ਦੀ ਵੱਛੀ ਪਿੱਛੇ ਵੇਖੋ, ਬਹੁਤ ਜ਼ਿਆਦਾ ਚੰਗੀ ਆ ਤੇ ਸੀਲ ਆ ਉਹਦਾ ਨਿਆਣਾ ਪਾ ਕੇ ਤੇ ਇਦਾਂ ਹੀ।
ਸੀਲ ਠੰਡੀ, ਨਿਆਣਾ ਪਾ ਕੇ
ਠੀਕ ਹੈ, ਠੀਕ ਹੈ ਜੀ। ਚਲੋ ਆਣ ਕੇ ਤਸੱਲੀ ਕਰ ਲਈ। ਆ ਵੇਖੋ, ਬਹੁਤ ਜ਼ਿਆਦਾ ਚੰਗੀ ਆ ਤੇ ਮੁੱਲ ਛੋਟਾ ਜਿਹਾ ਹੀ ਰਹੂਗਾ, ਕੋਈ ਵੱਡਾ ਨਹੀਂ ਆ, ਜਾਇਜ਼ ਜਿਹਾ ਹੀ ਬਸ ਮੁੱਲ। ਆਉਂਦਾ ਜੀ, ਆਉਂਦਾ।
ਬਿਲਕੁਲ ਜਾਇਜ਼ ਰੇਟ ਪਾਉਣੇ ਆ ਬਾਠ ਸਾਹਿਬ।
ਹਾਂਜੀ ਹਾਂਜੀ ਹਾਂਜੀ। ਆ ਵੇਖੋ ਜੀ, ਤੇ ਹੌਲੀ ਕਰ ਲਓ ਇੱਕ ਮਿੰਟ, ਐ ਹੌਲੀ ਲਈ ਜਾਣ।
ਬਰਸਾਤਾਂ ਬਰਸੂਤਾਂ ਚੱਲਣ ਡਈਆਂ ਵਾ, ਆਪਾਂ
ਆ ਵੇਖੋ ਜਾਣ।
ਮਾੜਾ ਜਿਹਾ ਚੱਡੇ ਵੱਲ ਨੂੰ ਮਾਰ।
ਹਾਂਜੀ ਹਾਂਜੀ। ਉਹ ਆ ਵੇਖੋ, ਤੇ ਇਹਦਾ ਰੇਟ ਜਾਇਜ਼ ਜਿਹਾ ਹੀ ਬਸ।
ਬਾਠ ਸਾਹਿਬ ਅੱਠ ਲੀਟਰ ਦੁੱਧ ਆ ਵੱਛੀ ਕੋ, ਪਹਿਲਾ ਸੂਆ ਤੇ ਹਾ ਵੱਛੀ ਆ ਜਰਸੀ ਮਗਰ ਪੰਜਾਂ ਮਹੀਨਿਆਂ ਦੀ।
ਹਾਂਜੀ ਹਾਂਜੀ। ਹਾਂਜੀ
ਤੇ ਬਿਲਕੁਲ ਜਿਹੜਾ ਜਾਇਜ਼ ਮੁੱਲ ਆ ਨਾ, ਛੱਬੀ ਹਜ਼ਾਰ ਰੁਪਈਆ ਮੁੱਲ ਆ, ਹਜ਼ਾਰ ਰੁਪਈਆ ਛੋਟ ਕਰ ਦਾਂਗੇ, ਪੰਜੀ ਦੀ ਦੇ ਦਾਂਗੇ।
ਹਾਂਜੀ। ਛੱਬੀ। ਹਾਂਜੀ। ਪੰਜੀ ਦੀ।
ਹਾਂਜੀ।
ਠੀਕ ਹੈ ਜੀ, ਠੀਕ। ਤੇ ਆਹ ਜਿਹੜੀ?
ਇਹ ਬਾਠ ਸਾਹਿਬ ਐਚ ਐਫ ਕ੍ਰਾਸ ਵੱਛੀ ਆ, ਦੂਜਾ ਸੂਆ, ਪਹਿਲਣ ਨੇ ਅਠਾਰਾਂ ਉੱਨੀ ਕਿਲੋ ਦਿੱਤਾ ਵਾ, ਐਰਕੀ ਵੀਹ ਪਲੱਸ ਜਾਊਗੀ ਵੱਛੀ।
ਠੀਕ ਹੈ ਜੀ।
ਬਹੁਤ ਚੰਗਾ ਥਣ ਥਣੌੜ ਹੈ, ਠੰਡੀ ਆ ਤੇ ਦਿਨ ਪੰਜ ਸੱਤ ਖੜਦੀ ਆ।
ਹਾਂਜੀ ਹਾਂਜੀ। ਠੀਕ ਹੈ।
ਇਹਦਾ ਵੀ ਆਪਾਂ ਜਾਇਜ਼ ਹੀ ਰੇਟ ਕਰਕੇ ਪਾ ਦੇਣੀ ਆ।
ਬਸ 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 ਵੀ ਜਿਹੜੀਆਂ ਵੇਖ ਜਾਣ ਬਸ।
ਹਾਂਜੀ।
ਫੋਨ ਲਾਉਣ ਭੈਣ ਭਰਾ, ਵੇਖਿਓ ਧਿਆਨ ਨਾਲ, ਢੁੱਡ ਨਾ ਮਾਰ। ਵੇਖਿਓ ਸੂਣ ਵਾਲੀ ਗਾਈ ਆ, ਮੁੜ ਕੇ ਐਨ ਘੁਮਾ ਲਓ ਇਹਨੂੰ, ਫੇਰ ਢੁੱਡ ਮਾਰ ਗਏ। ਹਾਂਜੀ, ਹਟ। ਆਹ ਵੇਖੋ। ਤੇ ਇਹਦਾ ਰੇਟ ਜਾਇਜ਼ ਜਿਹਾ ਹੀ ਬਸ ਆਪਾਂ ਰੱਖਣਾ
ਇਹਦਾ ਬਾਠ ਸਾਹਿਬ ਮੁੱਲ ਸਤਵੰਜਾ ਹਜ਼ਾਰ ਆ।
ਪੰਜਾਹ ਤੇ ਸੱਤ।
ਹਾਂਜੀ।
ਹਾਂਜੀ
ਤੇ ਜਿਹੜਾ Batth dairy farm ਨੂੰ ਵੀਡੀਓ ਸ਼ੇਅਰ ਲਾਈਕ ਚੰਗੇ ਕਮੈਂਟ ਕਰਕੇ ਆਊਗਾ, ਪਚਵੰਜਾ ਹਜ਼ਾਰ ਦੀ ਵੱਛੀ ਦੇ ਦਾਂਗੇ।
ਹਾਂਜੀ ਠੀਕ ਹੈ ਜੀ, ਠੀਕ ਠੀਕ ਹੈ, ਮੌਕੇ ਤੇ ਕੋਈ ਨਹੀਂ।
ਹਾਂਜੀ, ਮੌਕੇ ਤੇ ਛੋਟ ਛਾਪਾ ਵੀ ਕਰਾਂਗੇ।
ਹਾਂਜੀ ਹਾਂਜੀ ਹਾਂਜੀ। ਤੇ ਇਹ ਝੋਟੀ ਜੇ?
ਇਹ ਖੀਰੀ ਕੱਟੀ ਆ ਬਾਠ ਸਾਹਿਬ, ਗਿਆਰਾਂ ਕਿਲੋ ਦੁੱਧ ਆ ਝੋਟੀ ਕੋ।
ਹਾਂਜੀ, ਗਿਆਰਾਂ ਕਿਲੋ ਦੁੱਧ।
ਹਾਂਜੀ, ਗੁਲਾਬੀ ਚੱਡੇ ਦੀ ਬਹੁਤ ਚੰਗੀ ਆ।
ਹਾਂ, ਇਹ ਵੀ ਗਾਈਆਂ ਦਾ ਹਿਸਾਬ ਆ, ਵੇਖੋ ਠੰਡੀ ਬਹੁਤ ਆ।
ਮੈਂ ਨਾ ਵੀ ਇਦਾਂ ਹੀ ਕੋਈ ਭੈਣ ਭਰਾ ਬਹਿ ਜੇ, ਬੱਚਾ ਉਹ ਨਾ ਛੱਡੇ।
ਠੀਕ ਹੈ ਠੀਕ ਹੈ। ਇਹਦੇ ਪਿੱਛੇ ਕੱਟਾ ਤੇ ਕੱਟੀ?
ਇਹਦਾ ਕੱਟਾ ਜੀ ਆ, ਇੱਕ ਹਫ਼ਤੇ ਦਾ ਸੂਆ ਵਾ, ਬਹੁਤ ਚੰਗੀ ਕੱਟੀ ਆ ਬਾਠ ਸਾਹਿਬ,
ਹਾਂਜੀ ਠੀਕ, ਲੈ ਆਓ। ਹਾਂਜੀ, ਆ ਵੇਖੋ, ਵੱਡੀ ਹੈ ਝੋਟੀ, ਜਾਨ ਸਿੰਗ ਛੋਟਾ ਹੀ ਇਹਦਾ।
ਬਹੁਤ ਚੰਗਾ ਰਿੰਗ ਸਿੰਘ ਲਗਾ ਛੋਟਾ।
ਹਾਂਜੀ, ਜਾਨ ਤੋਂ ਬਾਹਰ ਨੂੰ। ਮੌਸਮ ਵੀ ਠੰਡਾ ਆ ਅੱਜ।
ਹਾਂਜੀ,
ਲੈ ਆਓ। ਆ ਵੇਖੋ, ਤੁਹਾਨੂੰ ਦੂਰ ਤੋਂ ਕੈਮਰਾ ਮਾਰ ਕੇ ਵਿਖਾਉਣਾ ਵਾ। ਇੱਧਰ ਵੇਖੋ, ਵੱਡੀ ਆ ਝੋਟੀ, ਛੋਟੀ ਨਹੀਂ ਆ। ਤੇ ਲੇਵੇ ਤੋਂ ਚੈੱਕ ਕਰੋ। ਆ ਚਲੋ ਚਲੋ ਚਲੋ। ਹਾਂਜੀ, ਇਹਦਾ ਦੱਸ ਦਿਓ ਜੀ।
ਝੋਟੀ ਦੇ ਬਾਠ ਸਾਹਿਬ ਜ਼ਿਆਦਾ ਰੁਪਈਆਂ ਦੀ, ਪਰ ਆਪਾਂ ਬਿਲਕੁਲ ਜਿਹੜਾ ਜਾਇਜ਼ ਅੱਜ ਮੁੱਲ ਪਾਉਣਾ।
ਹਾਂਜੀ
ਝੋਟੀ ਦਾ ਮੁੱਲ ਇੱਕ ਪੱਚੀ ਆ, ਹਾਂ ਨਾ ਇੱਕ ਬਾਈ ਦੀ ਝੋਟੀ ਦੇ ਦਾਂਗੇ।
ਹਾਂਜੀ, ਇੱਕ ਲੱਖ ਬਾਈ ਹਜ਼ਾਰ ਦੀ, ਉਹਦੇ ਵਿੱਚ ਹੋਰ ਮਾਨ ਤਾਨ ਕਰ।
ਹਾਂਜੀ, ਮਾਨਦਾਨ ਕਰ ਦਾਂਗੇ।
ਠੀਕ ਹੈ ਠੀਕ ਹੈ। ਖੀਰੀ ਝੋਟੀ ਹੈ।
ਖੀਰੀ ਕੱਟੀ ਆ, ਗਿਆਰਾਂ ਕਿਲੋ ਦੁੱਧ ਆ ਝੋਟੀ, ਭਾਵੇਂ ਕੋਈ ਚਾਰ ਟਾਈਮ ਚੋਲੇ।
ਤੇ ਆ ਵੇਖੋ ਵੇਖੋ, ਆ ਵੇਖੋ, ਠੰਡੀ ਵੇਖੋ ਕਿੰਨੀ। ਠੀਕ, ਤੇ ਆਹ ਝੋਟੀ?
ਇਹ ਬਾਠ ਸਾਹਿਬ ਦੋਂਦੀ ਆ, ਇਹਦੇ ਕੋਲ ਦਸ ਕਿਲੋ ਦੁੱਧ ਆ।
ਹਾਂਜੀ, ਦਸ ਕਿਲੋ ਦੁੱਧ।
ਹਾਂਜੀ,
ਠੀਕ ਹੈ, ਇਹ ਵੀ ਤਾਜੀ ਸੂਈ।
ਤਾਜੀ ਸੂਈ ਬਿਲਕੁਲ, ਬਹੁਤ ਚੰਗੀ ਕੁਆਲਿਟੀ ਦੀ ਆ, ਦੋਂਦੀ ਝੋਟੀ ਆ, ਥਣ ਤਣਾਉਟ ਬਹੁਤ ਚੰਗੀ ਲੱਗੀ ਆ।
ਹਾਂਜੀ ਹਾਂਜੀ, ਥਣ ਬਹੁਤ ਜ਼ਿਆਦਾ ਚੰਗਾ ਵਾ। ਆਹ ਝੋਟੀ ਵੇਖੋ ਦੋਂਦੀ ਆ, ਥਣ ਵੇਖੋ ਦੂਜਿਆਂ ਦਾ ਲੱਗਾ ਇਹਨੂੰ ਝੋਟੀ ਨੂੰ ਇੱਧਰ। ਆਹ ਵੇਖੋ, ਜਾਣ ਦੋ।
ਲੈ,
ਬਹੁਤ ਬਹੁਤ ਚੰਗੀ ਕੁਆਲਿਟੀ ਦੀਆਂ ਬਾੜ ਸਾਹਿਬ।
ਇਹਦੇ ਪਿੱਛੇ ਕੀ ਆ ਗਿਆ ਜੀ?
ਇਹਦੇ ਪਿੱਛੇ ਵੀ ਬਾੜ ਸਾਹਿਬ ਕੱਟਾ ਵਾ।
ਇਹਦੇ ਕੱਟਾ।
ਹਾਂਜੀ,
ਠੀਕ ਹੈ, ਠੀਕ ਹੈ,
ਜਿਹੜਾ ਪਿਛਲਾ ਲਾਟ ਉਹ ਚ ਕੱਟੇ ਹੀ ਆਏ ਆ ਸਾਰੇ।
ਠੀਕ ਹੈ, ਠੀਕ ਹੈ।
ਇੱਕ ਦੋ ਕੱਟੀ ਵਾਲੀ ਸੀ, ਹੁਣ ਇੱਕ ਝੋਟੀ ਘੱਲੀ ਉਹ ਵੀ ਕੱਟੇ ਹੀ।
ਤੇ ਇਹਦਾ?
ਇਹਦਾ ਬਾੜ ਸਾਹਿਬ ਮੁੱਲ ਤੇ ਇੱਕ ਬਾਈ ਆ, ਹਾਂ ਨਾ ਇੱਕ ਅਠਾਰਾਂ ਦੀ ਝੋਟੀ ਦੇ ਦਾਂਗੇ,
ਹਾਂਜੀ, ਇੱਕ ਲੱਖ ਅਠਾਰਾਂ ਦੇ। ਕੋਈ ਨਹੀਂ, ਮਾਨਤਾਨ ਹੋਰ ਕਰ ਦਿਓ।
ਮਾਨਦਾਰ ਕਰਕੇ ਭੇਜਾਂਗੇ, ਕੋਈ ਗੱਲ।
ਠੀਕ ਹੈ, ਠੀਕ ਹੈ।
ਬਹੁਤ ਚੰਗੀ ਕੁਆਲਿਟੀ ਦੀ ਆ। ਬਾਕੀ ਮੌਕੇ ਤੇ ਜਿਹੜਾ ਭੈਣ ਭਰਾ ਜੇ ਲੈ ਜੇ।
ਚੰਗੀ ਝੋਟੀ ਹੈ। ਹਾਂਜੀ, ਵੱਡੀ ਆ ਝੋਟੀ ਆ। ਵੇਖੋ, ਦੂਰੋਂ ਕੈਮਰਾ ਵਿਖਾਉਣ ਦੇ ਕਰਕੇ। ਤੇ ਆ ਵੇਖੋ, ਤੇ ਇਹ ਜਿਹੜੀ?
ਇਹ ਦੋ ਦੰਦ ਆ, ਤੇਰਾਂ ਕਿਲੋ ਦੁੱਧ ਆ ਬਾੜ ਸਾਹਿਬ।
ਇਹ ਵੀ ਦੋ ਦੰਦ।
ਹਾਂਜੀ, ਬਹੁਤ ਚੰਗੀ ਕੁਆਲਿਟੀ ਦੀ ਆ।
ਠੀਕ ਹੈ। ਆ ਵੇਖੋ, ਇਹਨੂੰ ਵੀ ਵੇਖੋ, ਝੋਟੀ ਨੂੰ ਥਣ ਲੱਗਾ ਜਾਣ ਦੇ।
ਚੱਲੇ ਵਾਲ ਮਾੜਾ ਜਿਹਾ
ਆ ਵੇਖੋ, ਲੈ ਆਓ, ਇਹਨੂੰ ਘੁਮਾ ਲੈ।
ਲੇਵਾ ਵਿਖਾ ਦੀ ਜਰਾ।
ਲੇਵਾ ਵਿਖਾਣੇ ਪਹਿਲਾਂ ਮੈਂ ਕਿਹਾ। ਤੇ ਆ ਵੇਖੋ ਹੁਣ, ਆ ਵੇਖੋ ਲੇਵੇ ਦਾ। ਆ ਇਹਦੇ ਵੀ ਪਿੱਛੇ ਕੱਟਾ ਹੀ ਆ।
ਇਹਦੇ ਪਿੱਛੇ ਬਾੜ ਸਾਹਿਬ ਕੱਟਾ ਵਾ।
ਚੌਵਾਂ ਦੇ ਕੱਟੇ ਹੈਗੇ।
ਝੋਟੀ ਇਹ ਵੀ ਬਹੁਤ ਸੀਲ ਠੰਡੀ ਆ।
ਹਾਂਜੀ ਹਾਂਜੀ, ਬਹਿ ਜਾਓ ਭਾਵੇਂ ਇੱਦਾਂ ਬਹਿ ਜਾਓ।
ਹਾਂਜੀ,
ਤੇ ਇਹਦਾ?
ਇਹਦਾ ਬਾੜ ਸਾਹਿਬ ਝੋਟੀ ਦੀ ਆ ਡੇਢ ਲੱਖ ਦੀ, ਪਰ ਆਪਾਂ ਅੱਜ ਬਿਲਕੁਲ ਜਾਇਜ਼ ਇੱਕ ਚਾਲੀ ਮੁੱਲ ਆ, ਦੋ ਹਜ਼ਾਰ ਰੁਪਈਆ ਛੋਟ ਕਰ ਦਾਂਗੇ ਇੱਕ ਅਠੱਤੀ ਦੀ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ। ਬਹੁਤ ਠੰਡੀ ਠੰਡੀ ਆ।
ਬਹੁਤ ਸੀਲ ਠੰਡੀ ਆ, ਜਿੱਦਾਂ ਮਰਜ਼ੀ।
ਹਾਂਜੀ ਹਾਂਜੀ
ਇਹਨਾਂ ਨੂੰ ਕੋਈ ਟਾਈਮ ਨਹੀਂ ਲੱਗਾ, ਕੋਈ ਕੁਛ ਨਹੀਂ, ਬਿਲਕੁਲ ਟਾਈਮੋ ਟਾਈਮ ਛੇ ਵਜੇ ਚੋਈਆਂ ਤੇ ਆ ਗਿਆਰਾਂ ਵੱਜ ਗਏ ਆਪਾਂ ਵੀਡੀਓ ਬਣਾਉਣ ਲੱਗ ਪਏ।
ਹਾਂਜੀ ਹਾਂਜੀ ਹਾਂਜੀ। ਇਹ ਝੋਟੀ?
ਇਹ ਦੂਜਾ ਸੂਆ ਜੇ, ਇਹਦੇ ਕੋਲ ਵੀ ਤੇਰਾਂ ਕਿਲੋ ਦੁੱਧ ਆਪਾਂ ਬਾਰਾਂ ਦੱਸ ਕੇ ਦੇਣੀ ਹੈ।
ਠੀਕ ਹੈ, ਠੀਕ ਹੈ। ਖੋਲ ਦੇ।
ਝੋਟੀ ਦੁੱਧ ਪੰਦਰਾਂ ਸੋਲਾਂ ਕਿਲੋ ਕਰੂਗੀ। ਇਹਨੂੰ ਵੀ ਪੰਜਵਾਂ ਛੇਵਾਂ ਦਿਨ ਸੂਈ ਨੂੰ ਆ।
ਇਹ ਲਾਸਟ ਪੀਸ ਆ ਤੇ ਆਪਾਂ ਛੋੜ ਖੁੱਲੀ ਕਰ ਦੇਣੀ ਆ ਇਹਦੀ।
ਠੀਕ ਹੈ ਜੀ। ਜੈਡ ਬਲੈਕ ਹੈ ਵੇਖੋ, ਥੋੜੀ ਜੀ ਆ ਪੂਛ ਕਾਲੀ ਚਿੱਟੀ, ਬਾਕੀ ਸਾਰੀ ਕਾਲੀ ਹੈ। ਆਹ ਤੁਹਾਨੂੰ ਹੁਣ ਸਿੰਗ ਰਿੰਗ ਵਿਖਾਉਂਦੇ, ਇਹ ਤੁਹਾਨੂੰ ਚੱਡੇ ਦਾ ਵਿਖਾਉਂਦੇ।
ਵੱਡੀ ਝੋਟੀ ਆ, ਬੈਟਰੀ ਗਾਈਆਂ ਵਾਲਾ ਲੇਵਾ ਲੱਗਾ ਇਹਨੂੰ।
ਹਾਂ ਹਾਂਜੀ ਹਾਂਜੀ। ਆਹ ਇਹ ਰਹਿ ਗਈ ਪੰਜਵਾਂ ਨੰਬਰ, ਛੇਵਾਂ ਛੇਵਾਂ ਨੰਬਰ ਤੇ ਇਹ ਚੋਂ ਛੋੜ ਕਰ ਦਿਓ ਖੁੱਲੀ ਬਸ।
ਛੇਵਾਂ ਲਾਸਟ। ਇਹਦਾ ਬਾੜ ਸਾਹਿਬ ਹਾਂ ਨਾ ਹੀ ਇੱਕ ਵੀ ਮੁੱਲ ਆ,
ਹਾਂਜੀ,
ਚਾਰ ਹਜ਼ਾਰ ਰੁਪਇਆ ਛੋੜ ਕਰ ਦਾਂਗੇ, ਇੱਕ ਸੋਲਾਂ ਦੀ ਝੋਟੀ ਦੇ ਦਾਂਗੇ,
ਇੱਕ ਲੱਖ ਪੰਦਰਾਂ ਦੀ ਕਰ ਦਿੰਦੇ ਫਿਰ।
ਦੇ ਦਾਂਗੇ ਜੀ।
ਠੀਕ ਹੈ ਠੀਕ ਹੈ। ਆਹ ਝੋਟੀਆਂ ਦੀ ਉੱਦਾਂ ਇਹਨਾਂ ਦੀ ਨਿਗਾਹ ਮਰਾਨੇ ਆ, ਪਰ ਆਣ ਕੇ ਵੇਖ ਲਿਓ ਕੱਲ। ਆਹ ਝੋਟੀਆਂ ਦੀ ਵਿਖਾ ਦਈਏ, ਆਜੋ ਰਾਣਵੀਰ ਜੀ, ਆਹ ਵਿਖਾ ਦਈਏ, ਆਜੋ। ਆਹ ਵੀ ਝੋਟੀ ਆਈ ਆ ਤਾਜੀ, ਆਹ ਵੇਖੋ ਹਾਲੇ ਲੱਥੀਆਂ ਵਾ ਝੋਟੀਆਂ।
ਵੱਡੀਆਂ ਝੋਟੀਆਂ ਬਾਰਾਂ ਬਾਰਾਂ ਚੌਦਾਂ ਚੌਦਾਂ ਕਿਲੋ ਬੋਲੀ ਆ, ਚੌਦਾਂ ਕਿਲੋ ਬੋਲਾ ਪੂਰੀ ਝੋਟੀ।
ਆਹ ਵੇਖੋ ਬੂਰੀ ਝੋਟੀ ਆ, ਨੀਲੀ ਰਾਵੀ ਦੀ ਵੀ ਆ ਗਈ। ਆਹ ਵੇਖੋ, ਹਾਂਜੀ, ਆਹ ਵੇਖੋ ਝੋਟੀਆਂ ਆਈਆਂ ਵਾ ਹਾਲੇ।
ਇਹਦੇ ਕੋਲ ਪੰਦਰਾਂ ਕਿਲੋ ਦੁੱਧ ਆ। ਇਹਨਾਂ ਕੋਲ ਵੀ ਚੌਦਾਂ ਚੌਦਾਂ ਪੰਦਰਾਂ ਪੰਦਰਾਂ ਕਿਲੋ ਆ, ਝੋਟੀ ਸਤਾਰਾਂ ਅਠਾਰਾਂ ਕਿਲੋ ਵਾਲੀ ਆ।
ਆਹ ਵੇਖੋ ਵੱਡੀਆਂ ਵਾ ਝੋਟੀਆਂ, ਹਾਲੇ ਆਈਆਂ ਵਾ ਝੋਟੀਆਂ।
ਹਾਂਜੀ, ਅਜੇ ਆਈਆਂ ਹੁਣੇ ਬਾਰਾਂ ਇੱਕ ਵਜੇ ਚੋਈਆਂ।
ਠੀਕ ਠੀਕ ਹੈ ਜੀ। ਫੋਨ ਨੰਬਰ ਦੱਸ ਦਿਓ ਰਾਣਵੀਰ ਜੀ।
ਫੋਨ ਨੰਬਰ ਸਤਾਨਵੇਂ ਸੱਤ ਸਤਾਨਵੇਂ ਚੌਦਾਂ ਤਿੰਨ ਚਾਲੀ ਆ ਜੀ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।